ਜਿਹੜੇ ਬੱਚੇ ਕਈਆਂ ਕਈਆਂ ਸਾਲਾਂ ਤੋਂ ਮਾਂ-ਬਾਪ ਤੋਂ ਦੂਰ ਬੈਠੇ ਆ ਉਹਨਾਂ ਨੂੰ ਉਹਨਾਂ ਦੀ ਸੁਰੱਖਿਅਤ ਵਾਪਸੀ ਹੋ ਸਕੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਰਸ਼ੀਆ ਇੱਕ ਮਹਾਸ਼ਕਤੀ ਹੈ ਰਸ਼ੀਆ ਦੇ ਰਾਸ਼ਟਰਪਤੀ ਪੁਤਨ ਦਾ ਭਾਰਤ ਉਹਨਾਂ ਇੱਕ ਖੁਸ਼ੀ ਦੀ ਗੱਲ ਹੈ ਸਾਡੇ ਮੋਲਕ ਵਾਸਤੇ ਵੀ ਮਾਣ ਵਾਲੀ ਗੱਲ ਕਿਉਂਕਿ ਰਸ਼ੀਆ ਨੇ ਹਮੇਸ਼ਾ ਭਾਰਤ ਦਾ ਸਾਥ ਦਿੱਤਾ ਤੇ ਉਹ ਜਿਹੜਾ ਹੈਗਾ ਕੋਈ ਵੀ ਲੜਾਈਆਂ ਦੇ ਵਿੱਚ ਅਸਲਾ ਵੀ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਅ ਰਸ਼ੀਆ ਤੋਂ ਆਉਂਦਾ ਫਿਰ ਚਾਹ ਜੁਐਨਓ ਦੇ ਵਿੱਚ ਸਪੋਰਟ ਦੀ ਲੋੜ ਹੋਵੇ ਹਰ ਵੇਲੇ ਉਹਨਾਂ ਨੇ ਭਾਰਤ ਦੀ ਮਦਦ ਕੀਤੀ ਹੈ ਇੱਕ ਸਮਝ ਲਓ ਕਿ ਪਰੋਛੇ ਜੋਗ ਸਾਥੀ ਹੈ ਰਸ਼ੀਆ ਤੇ ਇੰਡੀਆ ਸੋ ਉਹਨਾਂ ਦਾ ਇੱਥੇ ਆਉਣਾ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਬਾਬਾ ਜੀ ਇੱਕ ਮੰਗ ਪੱਤਰ ਤੇ ਦੇ ਲਓ ਆਹ ਮੰਤਰੀ ਨੂੰ ਕੀ ਮੁੱਖ ਮੰਗ ਉਹਦੇ ਵਿੱਚ ਰੱਖੀ ਗਈ ਅਸੀਂ ਈਮੇਲ ਕੀਤੀ ਸੀਗੀ ਇੱਕ ਤਰੀਕ ਨੂੰ ਕਿ ਜਿਹੜੇ ਜਦੋਂ ਪੋਤਨ ਸਾਹਿਬ ਇੱਥੇ ਆਉਂਦੇ ਆ ਤੇ ਉਹਨਾਂ ਦੇ ਨਾਲ ਜਿਹੜੇ ਬੱਚੇ ਸਾਡੇ ਬਾਹਰ ਵਿਦੇਸ਼ਾਂ 'ਚ ਫਸੇ ਹੋਏ ਆ ਰਸ਼ੀਅ ਜ ਉਹਨਾਂ ਦੀ ਗੱਲ ਕੀਤੀ ਜਾਵੇ ਕਿਉਂਕਿ 127 ਲੋਕ ਜਿਹੜੇ ਫਸੇ ਹੋਏ ਸੀ ਜਿਹਨਾਂ ਵਿੱਚੋਂ 96 ਆ ਗਏ ਕੋ ਬਾਕੀ ਜਿਹੜੇ ਹੈਗੇ ਕਿਸੇ ਦਾ ਪਤਾ ਲੱਗਾ ਕਈਆਂ ਦਾ ਨਹੀਂ ਪਤਾ ਲੱਗਾ ਉਹਨਾਂ ਦਾ ਪਤਾ ਕੀਤਾ ਜਾਵੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਵੀ ਕਿਉਂਕਿ ਪਿਛਲੇ ਸੈਸ਼ਨ ਚ ਵੀ ਅਸੀਂ ਇਹ ਮੁੱਦਾ ਜਿਹੜਾ ਹੈ ਉਠਾਇਆ ਸੀ ਜਿੰਨੇ ਵੀ ਹੈਗੇ ਦੋ ਵਾਰੀ ਅਸੀਂ ਮੁੱਦਾ ਉਠਾ ਚੁੱਕੇ ਹਾਂ ਕਿ ਇਹ ਜਿਹੜੇ ਸਾਡੇ ਬਾਹਰ ਬੱਚੇ ਹੋਏ ਫਸੇ ਆ ਉਹਨਾਂ ਦੀ ਪੈਰਵਾਈ ਕੀਤੀ ਜਾਵੇ ਤਾਂ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਤਾਂ ਕਿ ਜਿਹੜੇ ਬੱਚੇ ਕਈਆਂ ਕਈਆਂ ਸਾਲਾਂ ਤੋਂ ਮਾਂ-ਬਾਪ ਤੋਂ ਦੂਰ ਬੈਠੇ ਆ ਉਹਨਾਂ ਨੂੰ ਉਹਨਾਂ ਦੀ ਸੁਰੱਖਿਅਤ ਵਾਪਸੀ ਹੋ ਸਕੇ